ਮਹਿਮਾਨ ਚੀਫ ਗੈਸਟ ਸ਼੍ਰੀ ਜਤਿੰਦਰ ਗੌਰਵ ਜੀ, chairman minority commission. Thank you Jatinder ji, thank you.
ਦੇਖੋ ਜੀ, ਤਾੜੀਆਂ ਦੇ ਨਾਲ ਸਵਾਗਤ ਕਰਦੇ ਰਹੋ ਜੀ।
ਐਂਡ ਡਿਸਟ੍ਰਿਕਟ
ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜਿਵੇਂ ਕਿ ਤਰਨਤਾਰਨ ਵਿਖੇ ਰੋਕ ਵਰਲਡ ਇੰਟਰਨੈਸ਼ਨਲ ਸਕੂਲ ਦੇ ਐਨੂਅਲ ਡੇ ਫੰਕਸ਼ਨ ਮੌਕੇ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਤੇ ਚੇਅਰਮੈਨ ਸਾਹਿਬ ਵੱਲੋਂ ਬੱਚਿਆਂ ਦੇ ਉੱਜਵਲ ਭਵਿੱਖ ਲਈ ਸ਼ੁਭਕਾਮਨਾ ਦਿੱਤੀਆਂ। ਇਸ ਉਪਰੰਤ ਪ੍ਰਬੰਧਕਾਂ ਵੱਲੋਂ ਅੱਜ ਦੇ ਮੁੱਖ ਮਹਿਮਾਨ ਨੂੰ ਸਨਮਾਨਿਤ ਕੀਤਾ ਗਿਆ। ਔਰ ਆਓ ਅਸੀਂ ਅੱਜ ਦੀ ਵੀਡੀਓ ਦੇਖਦੇ ਹਾਂ, ਜਿਸ ਵੀਡੀਓ ਦੇ ਵਿੱਚ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਨੂੰ ਜੋ ਕਿ ਐਨੂਅਲ ਡੇ ਫੰਕਸ਼ਨ ਦੇ ਉੱਤੇ ਜੋ ਕਿ ਇਨਵਾਈਟ ਕੀਤਾ ਜਾਂਦਾ ਔਰ ਉਹਨਾਂ ਨੂੰ ਉੱਥੇ ਸਨਮਾਨਿਤ ਕੀਤਾ ਜਾਂਦਾ, ਔਰ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦੁਆਰਾ ਜੋ ਕਿ ਬੱਚਿਆਂ ਦੇ ਭਵਿੱਖ ਦੇ ਲਈ ਸ਼ੁਭਕਾਮਨਾ ਦਿੱਤੀਆਂ ਜਾਂਦੀਆਂ। ਆਓ ਅਸੀਂ ਪੂਰੀ ਵੀਡੀਓ ਨੂੰ ਵਾਚ ਕਰਦੇ ਹਾਂ।
stage ਤੇ ਆਉਣ ਜਤਿੰਦਰ ਜੀ, ਚੇਅਰਮੈਨ ਮਿਨੋਰਿਟੀ ਕਮਿਸ਼ਨ। ਇਹਨਾਂ ਨੇ ਮਿਨੋਰਿਟੀ ਕਮਿਸ਼ਨ ਦੇ ਜਦੋਂ ਦਾ ਚਾਰਜ ਸੰਭਾਲਿਆ ਹੈ ਗਵਰਨਮੈਂਟ ਪੰਜਾਬ ਦੇ ਵਿੱਚ, ਇਸ ਟਾਈਮ ਤੇ ਮਿਨੋਰਿਟੀ ਕਮਿਸ਼ਨ ਤੇ ਉਹ ਮਸਲੇ ਜਿਹੜੇ ਕਦੇ ਵੀ ਹੱਲ ਨਹੀਂ ਹੋਏ, ਉਹ ਵੀ ਹੱਲ ਹੋਏ ਨੇ। ਤੇ ਲੁਕਸ ਜੀ, please accompany ma'am.
ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੇ ਚੀਫ ਗੈਸਟ ਲਈ।
I request sir to say few words. Thank you.
ਸੋ ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਆਫਟਰਨੂਨ। ਸੋ ਰੋਕਵੁੱਡ ਇੰਟਰਨੈਸ਼ਨਲ ਸਕੂਲ ਦੀ ਸਾਰੀ ਮੈਨੇਜਮੈਂਟ ਨੂੰ ਔਰ ਖਾਸ ਕਰਕੇ ਇਹਨਾਂ ਦੇ ਡਾਇਰੈਕਟਰ ਹਰਪ੍ਰੀਤ ਸਿੰਘ ਜੀ ਨੂੰ, ਕੋ ਡਾਇਰੈਕਟਰ ਸਰਬਜੀਤ ਸਿੰਘ ਜੀ ਨੂੰ ਔਰ ਇੱਥੋਂ ਦੇ ਪ੍ਰਿੰਸੀਪਲ ਮੈਮ, ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਅੱਜ ਦੇ ਦਿਨ ਦੀ ਮੁਬਾਰਕਬਾਦ ਦੇਣਾ। ਸੋ ਬੱਚਿਓ ਔਰ ਬੱਚਿਆਂ ਦੇ ਪੇਰੈਂਟਸ, ਮੈਂ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕਰਨਾ ਚਾਹੁੰਦਾ। ਪਹਿਲਾਂ ਤਾਂ ਮੈਂ ਬੱਚਿਆਂ ਨਾਲ ਗੱਲ ਕਰਾਂਗਾ ਵੀ ਤੁਹਾਡੇ ਜਿਹੜੇ ਮਾਂ-ਬਾਪ ਨੇ, ਇਹ ਬਹੁਤ ਮਿਹਨਤ ਕਰਕੇ ਤੁਹਾਨੂੰ ਬੱਚਿਓ ਪੜ੍ਹਾ ਰਹੇ ਨੇ ਵੀ ਤੁਸੀਂ ਇੱਕ ਉੱਚੇ ਸਿੱਖਿਆ ਲੈ ਕੇ ਸਮਾਜ ਦੇ ਵਿੱਚ ਇੱਕ ਵਧੀਆ ਮਿਸਾਲ ਪੈਦਾ ਬਣ ਸਕੋ, ਕਰ ਸਕੋ ਔਰ ਆਪਣੇ ਮਾਂ-ਬਾਪ ਦਾ ਨਾਮ ਉੱਚਾ ਕਰ ਸਕੋ। ਔਰ ਮੈਂ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਮਾਂ-ਬਾਪ ਤੋਂ ਵੱਧ ਵਧੀਆ ਕੋਈ ਦੋਸਤ, ਵਧੀਆ ਕੋਈ ਸਾਥੀ ਨਹੀਂ ਹੋ ਸਕਦਾ, ਕਿਉਂਕਿ ਤੁਹਾਡੀ ਹਰ ਇੱਕ ਜਿਹੜੀ ਅੰਦਰਲੀ ਗੱਲ ਆ, ਉਹ ਮਾਂ-ਬਾਪ ਨੂੰ ਪਤਾ ਹੁੰਦੀ ਆ, ਕਿਉਂਕਿ ਜਿਹੜਾ ਦਰਦ ਤੁਹਾਡਾ ਤੁਹਾਡੇ ਮਾਂ-ਬਾਪ ਜਿਹੜਾ ਝੱਲ ਸਕਦੇ ਨੇ, ਹੋਰ ਕੋਈ ਨਹੀਂ ਝੱਲ ਸਕਦਾ। ਔਰ ਇਸ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੇ ਸਕੂਲ ਦੇ ਵਿੱਚ, ਤੁਹਾਡੇ ਫਰੈਂਡ ਸਰਕਲ ਦੇ ਵਿੱਚ ਕੋਈ ਵੀ ਅਗਰ ਤੁਹਾਡੇ ਨਾਲ ਕੋਈ ਗੱਲਬਾਤ ਹੁੰਦੀ ਹੈ, ਆਪਣੇ ਮਾਂ-ਬਾਪ ਨਾਲ ਜ਼ਰੂਰ ਸ਼ੇਅਰ ਕਰੋ। ਔਰ ਮੈਂ ਜਿਹੜੇ ਪੇਰੈਂਟਸ ਹੈ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਤੁਸੀਂ ਵਧੀਆ ਵਾ ਕੰਟਰੋਲ 'ਚ ਰੱਖੋ, ਮਗਰ ਉਹਨਾਂ ਦੇ ਇੱਕ ਦੋਸਤ ਬਣ ਕੇ ਉਹਨਾਂ ਦੇ ਨਾਲ ਵਿਚਰੋ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਡਰਾਉਂਦੇ ਆ, ਜਦੋਂ ਦਬਕਾ ਮਾਰਦੇ ਆ, ਉਹ ਸਾਡੇ ਨਾਲ ਗੱਲ ਨਹੀਂ ਕਰਦੇ, ਉਹ ਗੱਲ ਦਿਲ 'ਚ ਰੱਖਦੇ ਨੇ ਔਰ ਬਾਹਰ ਕਿਸੇ ਨਾਲ ਗੱਲ ਕਰਦੇ ਨੇ ਔਰ ਉਹ ਲੋਕ ਉਹ ਬੱਚਿਆਂ ਦਾ ਫਾਇਦਾ ਚੁੱਕਦੇ ਨੇ। ਕੱਲ੍ਹ ਹੀ ਸਾਡੇ ਵਿੱਚ ਇੱਕ ਘਟਨਾ ਬਹੁਤ ਮੰਦਭਾਗੀ ਜਿਹੜੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੋਈ ਆ, ਜੋ ਲਾਅ ਕਾਲਜ ਦੇ ਵਿੱਚ ਬੱਚੀ ਦੇ ਨਾਲ ਇੱਕ ਬੱਚੇ ਨੇ ਗਲਤ ਕੀਤਾ ਉਹ ਬਹੁਤ ਨਿੰਦਨਯੋਗ ਆ। ਇਸ ਲਈ ਮੈਂ ਬੇਨਤੀ ਕਰਦਾ ਖਾਸ ਕਰਕੇ ਆਪਣੀਆਂ ਬੇਟੀਆਂ ਨੂੰ, ਬੱਚੀਆਂ ਨੂੰ ਵੀ ਤੁਸੀਂ ਆਪਣੇ ਮਾਂ-ਬਾਪ ਦੇ ਨਾਲ ਜ਼ਰੂਰ ਇੱਕ ਹਰ ਇੱਕ ਆਪਣੀ ਸਕੂਲ ਦੀ ਗੱਲ, ਫਰੈਂਡ ਸਰਕਲ ਦੀ ਗੱਲ ਸ਼ੇਅਰ ਕਰੋ ਔਰ ਮਾਂ-ਬਾਪ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ ਬੱਚਿਆਂ ਦੇ ਫਰੈਂਡ ਕੌਣ ਆ, ਉਹ ਕੀ ਕੰਮ ਕਰਦੇ ਉਹਨਾਂ ਦੇ ਮਾਂ-ਬਾਪ, ਕਿੱਥੇ ਉਹ ਆਉਂਦੇ ਜਾਂਦੇ ਨੇ। ਇਹ ਪਲੀਜ਼ ਤੁਹਾਨੂੰ ਰਿਕੁਐਸਟ ਆ, ਇਹ ਗੱਲਾਂ ਤੇ ਜ਼ਰੂਰ ਤੁਸੀਂ ਅਮਲ ਕਰੋ, ਕਿਉਂਕਿ ਮੈਂ ਵੀ ਇੱਕ ਬਾਪ ਆ, ਮੇਰੇ ਘਰ ਵੀ ਬੱਚੇ ਆ। ਮੈਂ ਇਹ ਗੱਲ ਨੂੰ ਆਪਣੇ ਤੇ ਵੀ ਲਾਗੂ ਕਰਦਾ ਔਰ ਤੁਹਾਨੂੰ ਵੀ ਇਹ ਬੇਨਤੀ ਕਰਦਾ, ਜ਼ਰੂਰ ਇਹ ਗੱਲਾਂ ਤੇ ਅਮਲ ਕਰਿਓ। ਸੋ ਸਾਰਿਆਂ ਦਾ ਧੰਨਵਾਦ।